ਅੱਜ ਤਰੀਕ ਹੈਗੀ ਹੈ ਜੀ 29 ਸਤੰਬਰ 2024। ਆਪਾਂ ਚੱਲੇ ਹਾਂ ਗੁਰਜੀਤ ਦੇ ਝੋਨੇ ਤੇ ਸਪਰੇਅ ਕਰਨ। ਫੰਗੀਸਾਈਡ ਵਾਲੀ, ਸੁੰਡੀ ਵਾਲੀ ਅਤੇ ਕਾਲੇ ਤੇਲੇ ਵਾਲੀ ਸਪਰੇਅ ਬਾਈ ਨੇ ਢੋਲ ਦੇ ਵਿੱਚ ਪਾਈ ਹੈ। ਢੋਲ ਬਾਈ ਨੇ ਪਾ ਲਿਆ ਹੈ ਤੇ ਆ ਰਿਹਾ ਹੈ ਆਪਣੇ ਖੇਤ ਵੱਲ। ਆਪਾਂ ਉਹਦੇ ਮੂਹਰੇ ਜਾਂਦੇ ਹਾਂ ਤੇ ਦੂਆ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਸਪਰੇਅ ਦੇ ਸਾਰੇ ਸ਼ੂਟ, ਕਿਉਂਕਿ ਗੁਰਜੀਤ ਆਪਣਾ ਛੋਟਾ ਭਾਈ ਹੈ, ਇਹਦੇ ਨਾਲ ਉਹੀ ਜਿਹੀ ਮਦਦ ਕਰਵਾ ਦਿੰਦੇ ਆ, ਕਿਉਂਕਿ ਆਪਣੀ ਵੀ ਇਹ ਬੜੇ ਔਖੇ ਟਾਈਮ ਦੇ ਵਿੱਚ ਮਦਦ ਕਰਵਾਉਂਦਾ ਹੈ ਤੇ ਆਪਣਾ ਭਾਈ ਹੋਣ ਦਾ ਸਬੂਤ ਦਿੰਦਾ ਹੈ। ਆਪਾਂ ਹੁਣ ਗੁਰਜੀਤ ਦੇ ਚੱਲਦੇ ਹਾਂ ਖੇਤ ਤੇ ਉੱਥੇ ਕਰਾਂਗੇ ਜਾ ਕੇ ਟਰੈਕਟਰ ਵਾਲੇ ਪੰਪ ਦੇ ਨਾਲ ਸਪਰੇਅ। ਆਪਾਂ ਚੱਲਦੇ ਹਾਂ ਮਿੱਤਰੋ। ਆਇਆ ਆਇਆ ਲਵੇ ਆ ਜਾ। ਇਹ ਮੈਂ ਮੇਰੇ ਕੰਨੀ ਨੂੰ ਹੋ ਜਾ, ਹੋ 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 ਜਾ ਮੇਰੇ ਕੰਨੀ ਨੂੰ ਜੀ, ਹੋਰ ਹੋਰ ਹੋ ਜਾ। ਇਹ ਇੱਥੇ ਚੱਲ, ਬਸ ਚੱਲ। ਗੁਰਜੀਤ ਕਰ ਰਿਹਾ ਹੈਗਾ ਝੋਨੇ ਦੇ ਸਪਰੇਅ ਤੇ ਨਾਲ ਦੀ ਨਾਲ ਉਹਨਾਂ ਪਰ ਦੱਸ ਰਹੇ ਹਾਂ ਵੀ ਸਪਰੇਅ ਕਿੱਥੋਂ ਤੱਕ ਜਾ ਰਹੀ ਹੈ ਨਾ। ਨਾਲ ਦੀ ਨਾਲ ਆਪਾਂ ਉਹਨੂੰ ਦੱਸ ਰਹੇ ਹਾਂ ਵੀ ਸਪਰੇਅ ਕਿੱਥੋਂ ਤੱਕ ਜਾ ਰਹੀ ਹੈ। ਤੇ ਥੋੜਾ ਜਿਹਾ ਜਿਹੜਾ ਅਟੈਕ ਹੈਗਾ ਉਹ ਪੱਤਾ ਲਪੇਟ ਦਾ ਹੈਗਾ ਗਾ, ਬਾਕੀ ਝੋਨਾ ਨਿਸਰ ਰਿਹਾ ਹੈਗਾ। ਤੇ ਜਿਹੜਾ ਟੈਂਪਰੇਚਰ ਹੈ ਅੱਜ ਵੀ ਥੋੜਾ ਜਿਹਾ ਹਾਈ ਹੈ। ਟੈਂਪਰੇਚਰ ਅੱਜ ਵੀ ਲਗਭਗ 32 33 ਤੇ ਪਹੁੰਚਿਆ ਹੋਇਆ ਹੈ। ਤੇ ਪਰਮਾਤਮਾ ਕਿਰਪਾ ਕਰੇ ਵੀ ਟੈਂਪਰੇਚਰ ਨੂੰ ਥੋੜੀ ਜਿਹੀ ਠੱਲ ਪਵੇ ਤਾਂ ਝੋਨੇ ਝਾਨੇ ਵਧੀਆ ਨਿਕਲਣ ਦੇ ਆਸਾਰ, ਕਿਉਂਕਿ ਅਗੇਤੇ ਝੋਨਿਆਂ ਤੇ ਥੋੜਾ ਜਿਹਾ ਜ਼ਿਆਦਾ ਅਸਰ ਪੈਣ ਦਾ ਸੰਭਾਵਨਾ ਜਿਹੜੀ ਉਹ ਬਣੀ ਹੋਈ ਹੈ। ਪਿਛੇਤੇ ਝੋਨੇ ਲੱਗਦਾ ਵੀ ਠੰਡ ਦੇ ਕਾਰਨ ਕੁਛ ਠੀਕ ਨਿਕਲਣਗੇ। ਥੋੜਾ ਜਿਹਾ ਗਰਮੀ ਦੇ ਵਿੱਚ ਜੋ ਜ਼ਿਆਦਾ ਟੈਂਪਰੇਚਰ ਹੁੰਦਾ ਹੈ, ਸਪਰੇਅ ਕਰਨੀ ਮੁਸ਼ਕਲ ਥੋੜੀ ਕਿਸਾਨ ਨੂੰ ਜ਼ਰੂਰ ਹੁੰਦੀ ਹੈ, ਪਰ ਸਪਰੇਅ ਹੈ ਜਿਹੜਾ ਉਹ ਮਜਬੂਰੀ ਹੈ ਕਰਨੀ, ਕਿਉਂਕਿ ਕੀਟਾਂ ਦਾ ਅਟੈਕ ਲਗਾਤਾਰ ਰੋਕਣ ਦੇ ਲਈ ਸਪਰੇਅ ਦਾ ਹੋਣਾ।
ਸਪਰੇਅ ਆ ਜਿਹੜੀ ਢੋਲ ਦੇ ਨਾਲ ਢੋਲੀਆਂ ਨਾਲੋਂ ਕੁਛ ਵਧੀਆ ਹੁੰਦੀ ਹੈ, ਕਿਉਂਕਿ ਢੋਲੀਆਂ ਥੋੜ੍ਹੀਆਂ ਚੱਕਣੀਆਂ ਔਖੀਆਂ ਵੀ ਨੇ ਤੇ ਜਿਹੜਾ ਰੇਟ ਹੈ ਢੋਲੀਆਂ ਨੇ 40 ਰੁਪਏ ਕਰਤਾ ਹੈ। 40 ਰੁਪਏ ਰੇਟ ਥੋੜ੍ਹਾ ਜਿਹਾ ਕਿਸਾਨ ਦੀ ਪਹੁੰਚ ਤੋਂ ਬਾਹਰ ਹੈ। ਬਾਹਰ ਗੁਰਜੀਤ ਐਂ ਕਰ ਲਈ, ਦੂਜੇ ਜਿਹੜਾ ਕਰ ਲਈ, ਇੱਥੇ ਹੀ ਆ ਜਾ, ਐਂ ਦੀ ਹੋਈ। ਤੇ ਢੋਲੀਆਂ ਨਾਲ ਜਿਹੜੀ ਸਪਰੇਅ ਕਰਨੀ ਹੈ ਥੋੜ੍ਹੀ ਜਿਹੀ ਔਖੀ ਰਹਿੰਦੀ ਹੈ ਤੇ ਢੋਲ ਦੇ ਨਾਲ ਉਹੀ ਸਪਰੇਅ ਸਹੀ ਹੋ ਜਾਂਦੀ ਹੈ ਤੇ ਵਧੀਆ ਸਪਰੇਅ ਵੀ ਹੁੰਦੀ ਹੈ। ਆ ਜਾ ਬਈ, ਐਂ ਦੀ ਹੋ ਜਾ, ਇਹਦੇ ਟੱਪ ਕੇ ਨਾ ਟੱਪ ਜਾ, ਮੁੜ ਕੇ ਲੋੜ ਨਹੀਂ। ਇੱਕ ਤਾਂ ਮਿੱਤਰੋ ਗਰਮੀ ਹੁੰਦੀ ਹੈ, ਇੱਕ ਆਪਾਂ ਸਪਰੇਅ ਫੜਦੇ ਹਾਂ ਗੰਨ ਦੇ ਕੋਲ ਦੀ। ਟੱਪਿਆ ਵੀ ਟੱਪਿਆ ਤਾਂ ਸਿੱਧਾ ਹੀ ਹੈ। ਗਰਮਾਇਸ਼ ਗੰਨ ਦੇ ਨਾਲ ਵੀ ਹੈ ਜਿਹੜਾ ਉਹ ਗੰਨ ਫੜ ਕੇ ਸਪਰੇਅ। ਪਰ ਫਿਰ ਵੀ ਢੋਲੀਆਂ ਨਾਲੋਂ ਸੌਖੀ ਰਹਿੰਦੀ ਹੈ, ਕਿਉਂਕਿ ਗੁਰਜੀਤ ਨੇ ਲਗਭਗ 1 ਕਿੱਲਾ ਜ਼ਮੀਨ ਦਾ ਤਾਂ ਕਰ ਦਿੱਤਾ, ਜਿਹੜੇ ਤੇ ਆਪਾਂ ਨੂੰ 15 ਕੁ ਮਿੰਟ ਲੱਗੇ ਨੇ, 10 ਤੋਂ ਲੈ ਕੇ 15 ਮਿੰਟ ਲੱਗੇ ਨੇ। ਉਹ 15 ਕੁ ਮਿੰਟਾਂ ਦਾ ਗੁਰਜੀਤ ਦਾ ਕੰਮ 20 ਕੁ ਦਾ ਹੋਰ ਰਹਿ ਗਿਆ। ਗੁਰਜੀਤ ਨਾਲ ਸਪਰੇਅ ਕਰਾ ਕੇ ਫਿਰ ਜਾਵਾਂਗੇ ਆਪਾਂ ਆਪਣੇ ਸਹੁਰੇ, ਕੋਈ ਕੰਮ ਨੇ ਰੁਝੇਵੇਂ ਨੇ ਦੋ ਚਾਰ ਉੱਥੇ, ਤੇ ਰੁਝੇਵਿਆਂ ਨੂੰ ਨਿਬੇੜ ਕੇ ਫਿਰ ਬਲੌਗ ਉੱਥੇ ਵੀ ਇੱਕ ਬਲੌਗ ਬਣਾਵਾਂਗੇ ਤੇ ਤੁਹਾਨੂੰ ਆਪਣੀ ਵੀਡੀਓ ਦਿਖਾਵਾਂਗੇ। ਬੱਚੇ ਨੇ, ਮਾੜਾ ਹੋਰ ਹੋ ਜਾ ਬਈ ਥੋੜ੍ਹਾ ਜਿਹਾ। ਬੈਠ, ਮੁੜ ਜਾ, ਮੁੜ ਜਾ, ਮੁੜ ਜਾ। ਕਿਉਂਕਿ ਜਦੋਂ ਜਿਹੜਾ ਕਿਸਾਨ ਸਪਰੇਅ ਕਰਨ ਵਾਲਾ ਮੂਹਰੇ ਗੰਨ ਹੁੰਦੀ ਹੈ, ਉਹਦੇ ਥੋੜ੍ਹਾ ਧਿਆਨ ਚ ਘੱਟ ਰਹਿੰਦਾ, ਉਹ ਨਾਲ ਦੀ ਨਾਲ ਗਾਈਡ ਕਰਨਾ ਪੈਂਦਾ ਵੀ ਇੱਥੋਂ ਤੱਕ ਸਪਰੇਅ ਆ ਰਹੀ ਹੈ ਤੇ ਇੱਥੋਂ ਤੱਕ ਆਪਣੀ ਅਗਲੀ ਪਾਂਤ ਆਵੇਗੀ। ਕਈ ਕਿਸਾਨ ਵੀਰ ਤਾਂ ਸੋਟੀ ਦਾ ਨਿਸ਼ਾਨੀ ਵੀ ਲਾਉਂਦੇ ਨੇ, ਜੇ ਜ਼ਿਆਦਾ ਹਿੰਮਤੀ ਨੇ। ਕਹਿੰਦੇ ਕਈ ਬੰਦੇ ਹੁੰਦੇ ਆ, ਉਹ ਸੋਟੀ ਦਾ ਨਿਸ਼ਾਨੀ ਲਾ ਕੇ ਫਿਰ ਅੱਗੇ ਵੱਧਦੇ ਰਹਿੰਦੇ ਆ। ਜਿਵੇਂ ਆਪਣਾ ਇੱਕ ਮਿੱਤਰ ਸੀਗਾ ਘਰਾਂਗਣੇ ਤੋਂ, ਉਹਦੇ ਕੋਲ ਲੇਬਰ ਸੀ ਜਿਹੜੀ ਬਾਹਰ ਦੀ ਹੁੰਦੀ ਸੀਗੀ, ਉਹ ਚੋਂ ਸੋਟੀ ਦੇ ਨਾਲ ਨਿਸ਼ਾਨੀ ਕਰਕੇ ਫਿਰ ਸਪਰੇਅ ਨੂੰ ਅੱਗੇ ਕਰਨ ਲਈ ਕਹਿੰਦਾ ਸੀ, ਕਿਉਂਕਿ ਸੋਟੀ ਨਾਲ ਨਿਸ਼ਾਨੀ ਫਿਰ ਬਿਲਕੁਲ ਸਹੀ ਹੋ ਜਾਂਦੀ ਹੈ, ਆਪਾਂ ਨੂੰ ਪਤਾ ਲੱਗ ਜਾਂਦਾ ਕਿੱਥੋਂ ਤੱਕ ਸਪਰੇਅ ਆਉਂਦੀ ਹੈ। ਤੇ ਨਹੀਂ ਜੇਕਰ ਆਪਾਂ ਗੌਰ ਰੱਖੀਏ ਤਾਂ ਕਿੱਡੀ ਗੱਲ ਵੀ ਹੈ ਨਹੀਂ ਵੀ ਆਪਣੀ ਤੋਂ।
ਵੀਰ ਮਾੜਾ ਜਾ ਥੋੜਾ ਜਿਹਾ। ਤੇ ਹੁਣ ਆਪਾਂ ਇੱਕ ਦੋ ਸ਼ਾਟ ਲਵਾਂਗੇ ਬਾਅਦ ਦੇ ਵਿੱਚ, ਕਿਉਂਕਿ ਹੁਣ ਥੋੜਾ ਜਿਹਾ ਪਾਈਪ ਜਿਹੜੀ ਦੂਰ ਹੋ ਗਈ ਹੈ। ਗੁਰਜੀਤ ਨੂੰ ਪਰ ਨਾਲ ਹੀ ਵਿੱਚ ਇੱਧਰ ਦੀ ਆ ਜਾ ਇਹਦੀ। ਗੁਰਜੀਤ ਪੰਪ ਚਲਾਉਂਦਾ ਹੋਇਆ, ਪੰਪ ਸਪਰੇਅ ਵੱਲ ਨੂੰ ਵਧਦਾ ਹੋਇਆ।